ਤੂੰ ਰੋਟੀਆਂ ਰਾਣੀ ਜਾਂਦੀ, ਇਹੋ ਜੀ ਗਰਮੀ ਆ ਤੇ ਆਹ ਤੇਰਾ ਹਾਲ ਹੈ ਵੀਰ। ਉਹ ਕਿੱਧਰ ਗਈ ਹੈ ਬਾਂਝ?
ਓਹੋ ਮੰਮੀ, ਐਂ ਕਾਹਤੋਂ ਬੋਲਦੇ ਹੁੰਦੇ ਆ? ਮੈਨੂੰ ਨਹੀਂ ਪਤਾ, ਉਹ ਉਹਦੇ ਕਮਰੇ 'ਚ ਹੋਊਗੀ। ਉਹ ਸਿਕੰਦਰ ਨੇ ਦੋ ਕੁ ਰੋਟੀਆਂ ਖਾਣੀਆਂ ਸੀ, ਮੈਂ ਕਿਹਾ ਚੱਲ ਮੈਂ ਬਣਾ ਦਿੰਨੀ ਆ, ਐਡੀ ਕਿੱਡੀ ਕੁ ਵੱਡੀ ਗੱਲ ਆ।
ਤੂੰ ਨਾ ਪੁੱਤ ਇਹੋ ਜੀ ਗਰਮੀ 'ਚ ਕੰਮ ਕਰਿਆ ਕਰੇ। ਜਦੋਂ ਇੱਕ ਤਾਂ ਤੇਰਾ ਆਹ ਹਾਲ ਹੋਇਆ ਪਿਆ, ਇੱਕ ਗਰਮੀ ਵਾਲੀ ਇੱਥੇ ਤੇ ਆਹ ਲੈ ਚਾਹ ਦਾ ਪਾਣੀ ਪਾ ਕੇ ਤਾਂ ਮੈਂ ਤਾਂ ਚੁੰਨੀ ਤੇ ਨਾ ਉਹਨੂੰ ਕਹੀ, ਉਹ ਕਰੂਗੀ ਕੰਮ। ਉਹਨੇ ਕਿਹੜਾ ਕੋਈ ਉਹੀ ਗੱਲ ਫਿਰ ਆਪਾਂ ਨੂੰ ਗਾਹਾਂ ਅੱਗੇ ਪੀੜ੍ਹੀ ਵਧਾਉਣੀ ਆ ਆਪਣੀ, ਵੀ ਆਪਾਂ ਉਹਨੂੰ ਪੂਜ ਕੇ ਬੈਠੀ ਨੂੰ।
ਚੱਲ ਕੋਈ ਨਾ ਮਾਂ, ਐਂ ਨਾ ਬੋਲੋ, ਇੱਕ ਨਾ ਇੱਕ ਦਿਨ ਪ੍ਰਮਾਤਮਾ ਉਹਦੀ ਸੁਣੂਗਾ, ਫਿਰ ਕੀ ਹੋ ਗਿਆ।
ਨਹੀਂ ਜਦੋਂ ਹੁਣ ਤੱਕ ਨਹੀਂ ਸੁਣੀ, ਹੁਣ ਇਸ ਤੋਂ ਬਾਅਦ ਨਹੀਂ ਸੁਣੂਗਾ। ਖਬਰਾਂ ਕਿੱਦੇ ਸੁਣੂਗਾ। ਮੈਂ ਤਾਂ ਹੁਣ ਤੜਫੀ ਜਾਂਦੀ ਆ ਵੀ ਮੇਰੇ ਦੂਜੇ ਪੁੱਤ ਦੇ ਵੀ ਕੋਈ ਧੀ ਪੁੱਤ ਹੋ ਜੇ।
ਚੱਲ ਕੋਈ ਨਾ, ਮੈਂ ਨਾ ਰੋਟੀ ਦੇ ਦਾਂ, ਚਾਹ ਪੀਣੀ ਆ? ਚੱਲ ਮੈਂ ਬਣਾ ਦਿੰਨੀ ਆ ਚਾਹ ਵੀ ਘੁੱਟ।
ਚਾਹ ਕੋਈ ਨਹੀਂ, ਨਹੀਂ ਮੈਂ ਬਣਾ ਦੂੰ। ਜਾਂ ਤੂੰ ਬਾਜੇ ਤੇ ਜਾਂ ਮੈਂ ਉਹਨੂੰ ਦਿੰਨੀ ਆ ਪਤਾ ਜਾ ਕੇ, ਉਹਨੂੰ ਭੇਜਦੀ ਆ।
ਠੀਕ ਆ, ਤੁਸੀਂ ਉਹਨੂੰ ਭੇਜ ਦਿਓ।
ਹਾਂ, ਉਹਨੂੰ ਖਿੱਚਦੀ ਆ।
ਲੈ, ਮੰਮੀ ਵੀ ਨਾ ਐਵੇਂ ਬੋਲਣ ਲੱਗ ਜਾਂਦੇ ਆ। ਫਿਰ ਕੀ ਹੋਇਆ ਜੇ ਜਵਾਕ ਨਹੀਂ ਹੈਗਾ, ਇੱਕ ਨਾ ਇੱਕ ਦਿਨ ਪ੍ਰਮਾਤਮਾ ਸੁਣ ਲੂਗਾ। ਐਵੇਂ ਮੰਮੀ ਵੀ ਨਾ ਉਹਨੂੰ ਬਾਂਝ ਆਖਦੀ ਰਹਿੰਦੀ ਆ, ਫਿਰ ਉਹਨੂੰ ਐਂ ਲੱਗਦਾ ਵੀ ਲੈ ਮੇਰੇ ਨਾਲ ਖਾਨੀ ਵਿਤਕਰਾ ਕਰਦੇ ਆ। ਚੱਲ ਪਹਿਲਾਂ ਰੋਟੀਆਂ ਦੇ ਦਾਂ, ਕਿਤੇ ਗਾਲਾਂ ਮੇਰੇ ਹੀ ਨਾ ਪੈ ਜਾਣ। ਮੰਮੀ ਨੇ ਤਾਂ ਜਿਹੜਾ ਕੁਛ ਕਹਿਣਾ ਕਹੀ ਦੇਣਾ।
ਆ ਪਈ ਐ ਮਹਾਰਾਣੀ ਮੌਜਾਂ ਨਾਲ। ਨੀ ਹਾਏ ਪਈਆਂ।
ਮੰਮੀ, ਸਿਰ ਬਾਹਲਾ ਦੁਖੀ ਜਾਂਦਾ ਸੀ ਮੇਰਾ।
ਤੇਰਾ ਨਹੀਂ ਹਟਦਾ, ਤੇਰਾ ਕਿੱਦੇ ਹਟਿਆ ਸਿਰ? ਤੇਰਾ ਤਾਂ ਰੋਜ਼ ਦਾ ਦੁਖਦਾ।
ਮੰਮੀ, ਜੇ ਦੁਖਦਾ ਫੇਰ ਹੀ ਕਹਿਣੀ ਆ। ਕੀ ਹੋ ਗਿਆ?
ਹਾਂ ਦੁਖਦਾ। ਤੈਨੂੰ ਨਹੀਂ ਪਤਾ ਹਜੇ ਕੀ ਹੋਇਆ? ਉਹਦਾ ਤਾਂ ਇਹੋ ਜਿਹਾ ਹਾਲ, ਉਹ ਤਾਂ ਕੰਮ ਕਰਦੀ ਫਿਰਦੀ ਇਹੋ ਜਿਹੀ ਗਰਮੀ 'ਚ, ਤੂੰ ਮੌਜਾਂ ਨਾਲ ਪਈ ਅੰਦਰ ਵੜੀ।
ਮੰਮੀ, ਤੁਸੀਂ ਠਾ ਦੇਣਾ ਸੀ ਮੈਨੂੰ।
ਹੁਣ ਇੱਕ ਜਣਾ ਤੈਨੂੰ ਠਾਉਣ ਤੇ ਚਾਹੀਦਾ ਵੱਡੀ ਮਹਾਰਾਣੀ ਨੂੰ।
ਮੰਮੀ, ਮੈਂ ਨਾ ਗੋਲੀ ਲਈ ਸੀ, ਮੇਰਾ ਸਿਰ ਬਾਹਲਾ ਦੁਖੀ ਜਾਂਦਾ ਸੀ, ਨੀਂਦ ਆ ਗਈ, ਮੈਨੂੰ ਪਤਾ ਨਹੀਂ ਲੱਗਿਆ।
ਹਾਂ, ਤੇਰਾ ਸਿਰ ਦੁਖਦਾ ਸੀ। ਕੀ ਦੋਸ਼ ਹੈ ਤੇਰੇ ਸਿਰ ਨੂੰ? ਜਵਾਕ ਜੰਮ ਜੰਮ ਤਾਂ ਇੱਥੇ ਢੇਰ ਲਾਤਾ।
ਹਾਂ
ਸਿਰ ਤੇਰਾ ਦੇਖਾ ਜਾਪਿਆਂ ਨਾਲ ਬੋਦਾ ਹੋ ਗਿਆ। ਇੱਥੇ ਤੂੰ ਜਵਾਕ ਜੰਮ ਜੰਮ ਕੇ ਕਹੀ ਜਾਂਦੀ ਵੀ ਆ ਚੱਕੀ ਚੱਲੋ, ਸਾਂਭੀ ਚੱਲੋ।
ਮੰਮੀ, ਜੇ ਜਵਾਕ ਨਹੀਂ ਜੰਮੇ ਦਾ ਮਤਲਬ ਇਹ ਥੋੜੀ ਆ ਬੰਦੇ ਦਾ ਕੁਛ ਦੁਖਦਾ ਹੀ ਨਹੀਂ।
ਨਹੀਂ ਫੇਰ ਕੀ ਦੁਖਦਾ ਹੁੰਦਾ? ਜਾਪਿਆਂ 'ਚ ਹੀ ਰੋਗ ਲੱਗਦੇ ਹੁੰਦੇ ਆ ਬੁੜੀਆਂ ਨੂੰ, ਤੇਰਾ ਦੁਖਦਾ ਇੱਥੇ।
ਮੰਮੀ, ਐਂ ਕਾਹਤੋਂ ਹਰ ਵਾਰ ਮਿਹਣੇ ਮਾਰਦੇ ਰਹਿੰਦੇ ਹੋ? ਕੋਈ ਨਹੀਂ, ਰੱਬ ਛੇਤੀ ਸੁਣ ਲੂਗਾ। ਮੇਰੇ ਕੀ ਸਾਰੇ ਆ।
ਦਸ ਸਾਲਾਂ ਦੀ ਤਾਂ ਰੱਬ ਨੇ ਸੁਣੀ ਨਾ, ਰੱਬ ਤਾਂ ਤੇਰੇ ਵੀ ਨਹੀਂ ਪਿੱਠ ਕਰੀ ਬੈਠਾ ਹੈਗਾ, ਸੁਣ ਲੂਗਾ ਤੇਰੀ ਰੱਬ, ਹੁਣ ਤੇਰੀ ਰੱਬ ਸੁਣੂਗਾ।
ਮੰਮੀ, ਫਿਰ ਮੇਰਾ ਕੀ ਕਸੂਰ ਆ? ਜਿੱਥੇ ਕੋਈ ਦਵਾਈ ਦੀ ਦੱਸ ਪਾਉਂਦਾ, ਮੈਂ ਦਵਾਈ ਲਈ ਤਾਂ ਜਾਂਦੀ ਆ।
ਹਾਂ, ਦਵਾਈ ਨਾਲ ਤਾਂ ਘਰ ਖੁੰਗਲ ਕਰਤਾ ਵੀਰ ਤੂੰ ਸਾਡਾ। ਹੁਣ ਨੀ ਤੈਨੂੰ ਇਹ ਦਵਾ ਦਵਾਈ ਦਵਾਉਂਦੇ ਤੇਰੇ ਵੀ ਸਾਲ ਹੋਰ ਦੇਖੋ। ਨਹੀਂ ਮੈਂ ਤਾਂ ਸਾਲ ਨੂੰ ਦਾ ਮੁੰਡਾ ਕਿਤੇ ਹੋਰ ਪਿਆ।
ਮੰਮੀ, ਆਹ ਤੁਸੀਂ ਕੀ ਗੱਲ ਕਰਦੇ ਹੋ? ਮੇਰਾ ਕੀ ਕਸੂਰ ਤਾਂ ਦੱਸ ਦਿਓ ਕੀ ਆ, ਮੇਰਾ ਕੀ ਕਸੂਰ ਹੈ ਇਹਦੇ ਚੋਂ? ਤਾਂ ਹੁਣ ਰੱਬ ਦੀ ਮਰਜ਼ੀ ਆ।
ਕਿਉਂ ਮੈਂ ਮੇਰਾ ਪੁੱਤ ਐ ਰੱਖਣਾ? ਕਸੂਰ ਨਹੀਂ ਤੇਰਾ। ਜਦ ਅੱਗੇ ਉੱਠ ਕੇ ਕੰਮ ਕਰ ਲੈ। ਬਹਿ ਜੂਗੀ ਬਰਾਬਰ ਚੜ ਕੇ।
ਕਿੱਥੋਂ ਕਲਮੂਹੀ ਪੱਲੇ ਪਏਗੀ। ਮੇਰਾ ਕੀ ਕਸੂਰ ਹੈ, ਮੇਰਾ ਕੀ ਕਸੂਰ ਹੈ ਕਰ ਦਿੰਦੀ ਹੈ। ਤੂੰ ਤਾਂ ਹੈ ਹੀ ਦੁਸ਼ਟੀ, ਤੂੰ ਤਾਂ ਤੜਕੇ ਉੱਠ ਕੇ ਮੱਥੇ ਲੱਗ ਜਾ, ਸਾਰਾ ਦਿਨ ਪਾਣੀ ਕੀ ਨਸੀਬ ਹੋ ਜੇ ਬੰਦੇ ਨੂੰ। ਪਤਾ ਨਹੀਂ ਕਿਹੋ ਜੀ ਕਲਹਿਣੀ ਐ।
ਉਹ ਲਿਆ ਦੇ ਜਾ, ਘੰਟਾ ਹੋ ਗਿਆ।
ਆ ਲੈ ਫੜ ਲਿਆਈ, ਆ ਲਓ ਜੀ ਚਾਹ ਪੀ ਲਓ। ਗਰਮੀ ਵੀ ਬਾਹਲੀ ਹੋਈ ਪਈ ਆ, ਕੀ ਕਰਿਆ ਜਾਵੇ। ਤੂੜੀ ਜੀ ਦਾ ਹੁਣ ਕਿੰਨਾ ਕੁ ਰਹਿ ਗਿਆ ਕੰਮ?
ਬਸ ਥੋੜਾ ਹੀ ਰਹਿ ਗਿਆ, ਤਾਂ ਮਸ਼ੀਨ ਖਰਾਬ ਹੋ ਗਈ ਸੀ, ਨਹੀਂ ਤਾਂ ਨਿਬੜ ਜਾਂਦਾ ਅੱਜ।
ਅੱਛਾ, ਨਵੇੜ ਦਿੰਦੇ, ਮੈਨੂੰ ਆਏ ਸੀ ਜੇ ਵਿਹਲੇ ਹੋ ਜਾਂਦੇ ਟਾਈਮ ਨਾਲ, ਕੱਲ ਨੂੰ ਦਵਾਈ ਲੈ ਆਉਂਦੇ।
ਦਵਾਈ ਲੈ ਆਵਾਂਗੇ ਕੋਈ।
ਨਹੀਂ ਫਿਰ ਆਇਆ ਜੇ ਮੰਮੀ ਨੂੰ ਲੈ ਕੇ ਜਾਂਦੀ ਆ, ਗਰਮੀ ਬਾਹਲੀ ਆ, ਬੱਸਾਂ 'ਚ ਔਖਾ ਹੋ ਜਾਂਦਾ, ਭੀੜ ਬਾਹਲੀ ਹੁੰਦੀ ਆ। ਨਹੀਂ ਤਾਂ ਐਂ ਵੀ ਉਹ ਤਾਂ ਫ੍ਰੀ ਸੀ ਆਧਾਰ ਕਾਰਡ ਵਾਲੀ, ਪੀ ਆਰ ਟੀ ਸੀ ਤੇ ਵਗ ਜਾਂਦੇ ਚੁੱਪ ਕਰਕੇ।
ਕੋਈ ਨਹੀਂ, ਆਧਾਰ ਕਾਰਡ ਨੂੰ ਤਾਂ ਕੀ ਹੈ, ਜਦੋਂ ਦਵਾਈ ਲੈਣ ਜਾਵਾਂਗੇ, ਜਦੋਂ ਦਵਾਈ ਤੇ ਇੰਨੇ ਲੱਗ ਜਾਂਦੇ ਹੁਣ ਪੰਜਾਹ ਰੁਪਈਏ ਕਿਰਾਏ ਪਿੱਛੇ ਉਹ ਕਰਾਂਗੇ।
ਚੱਲ ਠੀਕ ਆ। ਆਹ ਦੇਖ ਲੈ ਲੈ ਆਹ ਲਾਚੀ ਜੀ ਨਾ ਉਹੀ ਤੁਰੀ ਫਿਰਦੀ ਆ, ਇਹਨੂੰ ਸਾਰਾ ਦਿਨ ਨਵਾ ਨਵੂ ਵੀ ਦਿਆ ਕਰੋ ਮਾੜਾ ਮੋਟਾ, ਰੱਖਣ ਦਾ ਹੀ ਸ਼ੌਂਕ ਆ ਤੁਹਾਨੂੰ ਤਾਂ। ਆਈਂ ਖੁਰਕੀ ਜਾਂਦੀ ਆ ਬੰਦਾ, ਮੈਨੂੰ ਤਾਂ ਲੱਗਦਾ ਇਹਦੇ ਖੁਰਕ ਖੁਰਕ ਪੈ ਗਈ।
ਨਵਾਵਾਂਗੇ ਅੱਜ।
ਤੁਹਾਡਾ ਕਿੱਥੇ ਟਾਈਮ ਲੱਗਦਾ। ਚੱਲ ਫਿਰ ਪੀ ਲੋ ਚਾਹ ਚੰਗਾ। ਓਹੋ।
ਨਾਲੇ ਆਹ ਰੋਟੀਆਂ ਜਿਹੀਆਂ ਤੂੰ ਲਾਈ ਜਾਂਦੀ ਸੀ, ਮਾਂ ਬੋਲੀ ਜਾਂਦੀ ਸੀ।
ਹਾਂ, ਰੋਟੀਆਂ ਤਾਂ ਨਾ ਮੈਂ ਹੀ ਲਾਉਂਦੀ ਸੀ, ਮੈਨੂੰ ਆਏ ਸੀ ਰੋਟੀਆਂ ਅੱਜ ਹੈ ਨਹੀਂ ਸੀ, ਘੱਟ ਸੀ। ਮੈਂ ਚੱਲ ਦੋ ਕੁ ਰੋਟੀਆਂ ਤੁਹਾਡੇ ਵਾਸਤੇ ਗਰਮ ਗਰਮ ਮੈਂ ਲਾ ਦਿੰਦੀ ਹਾਂ। ਮੈਨੂੰ ਵੀਰਪਾਲ ਦਾ ਪਤਾ ਨਹੀਂ, ਉਹ ਕਮਰੇ 'ਚ ਪਈ ਹੋਊਗੀ। ਮੈਂ ਕਿਹਾ ਚੱਲ ਕਾਹਨੂੰ ਉਠਾਉਣੀ ਆ, ਗਰਮੀ ਇੰਨੀ ਆ।
ਉਹਨੂੰ ਕਹਿ ਦਿਆ ਕਰ ਹੁਣ ਆਹ ਹਾਲਤ 'ਚ ਤੂੰ ਕੰਮ ਥੋੜੀ ਕਰਨਾ, ਇੰਨੀ ਗਰਮੀ ਹੈਗੀ।
ਹਾਂ ਚੱਲ ਕੋਈ ਨਾ ਜੀ, ਮੈਨੂੰ ਤਾਂ ਐਂ ਜੇ ਲੱਗਿਆ ਵੀ ਇੱਕ ਤਾਂ ਮੰਮੀ ਉਹਦੇ ਮਗਰ ਲਈ ਪਈ ਰਹਿੰਦੀ ਆ ਸਾਰਾ ਦਿਨ ਵੀ ਜਵਾਕ ਨਹੀਂ ਹੁੰਦਾ, ਜਵਾਕ ਨਹੀਂ ਹੁੰਦਾ, ਬਾਂਝ ਤੋਂ ਬਿਨਾਂ ਮੰਮੀ ਨਹੀਂ ਬੋਲਦੀ ਹੈਗੀ। ਉੱਤੋਂ ਮੈਂ ਵੀ ਉਹਨੂੰ ਹਨਾ ਠਾ ਦਾਂ, ਫਿਰ ਉਹ ਆਖੂਗੀ ਵੀ ਹੁਣ ਦੀਦੀ ਵੀ ਮੇਰੇ ਨਾਲ ਆਈਂ ਕਰਦੀ ਆ।
ਉਹ ਫਿਰ ਕੰਮ ਕਰਨ ਨੂੰ ਤਾਂ ਕੁਛ ਨਹੀਂ ਹੁੰਦਾ, ਕੰਮ ਤਾਂ ਕਰ ਹੀ ਸਕਦੀ ਆ।
ਉਹ ਕੰਮ ਤਾਂ ਕਰਦੀ ਆ, ਹਾਂ ਇਹ ਤਾਂ ਮੇਰੇ ਨਾਲ ਸਾਰਾ ਦਿਨ ਕੰਮ ਕਰਾਉਂਦੀ ਰਹਿੰਦੀ ਆ। ਚਲ ਕੋਈ ਨਾ, ਤੁਸੀਂ ਜਾ ਵੜੋ, ਕਰ ਲਓ ਆ ਡੰਗਰ ਪਸ਼ੂਆਂ ਜਿਹਾਂ ਦਾ ਕਰ ਲਓ ਮਾੜਾ ਜਿਹਾ, ਸੰਨੀ ਸੁੰਨੀ ਜੀ ਨਿਬੇੜ ਦਿਓ।
ਚੱਲ ਨਿਬੇੜ।
ਚੱਲ ਮੈਂ ਵੀ ਕਰਾਂ ਕੰਮ।
ਲੈ ਮੰਮੀ ਤਾਂ ਨਾ ਗੱਲ ਕੋਈ ਹੋਰ ਹੁੰਦੀ ਆ, ਆ ਵਿੱਚ ਜਵਾਕ ਨੂੰ ਲੈ ਕੇ ਆ ਜਾਂਦੀ ਆ। ਮੇਰਾ ਫਿਰ ਇਹ 'ਚ ਕੀ ਕਸੂਰ ਆ? ਰੱਬਾ ਤੂੰ ਹੀ ਸੁਣ ਲਾ ਮੇਰੀ। ਦਿਨ ਰਾਤ ਮਿਹਣੇ ਸੁਣਨੇ ਪੈਂਦੇ ਆ ਮੈਨੂੰ। ਹੁਣ ਤਾਂ ਕਹਿੰਦੀ ਆ ਵੀ ਦਵਾਈ ਵੀ ਨਹੀਂ ਲੈ ਕੇ ਆਉਣੀ, ਪੱਕਾ ਹੋਰ ਕਿਤੇ ਵਿਆਹ ਕਰੂਗੀ ਉਹਦਾ। ਪਤਾ ਨਹੀਂ ਮੈਂ ਵੀ ਰੱਬ ਦੇ ਕੀ ਮਾਂ ਮਾਰੇ ਆ। ਛੇਕੜ ਕੁੜੀ ਹੀ ਦੇ ਦੇ ਮੈਨੂੰ ਤਾਂ, ਕੋਈ ਕੁੜੀ ਮੁੰਡੇ ਦਾ ਵੀ ਹੈ ਨਹੀਂ ਗਾ। ਸਹੀ ਗੱਲ ਆ ਮੰਮੀ ਦੀ, ਰੱਬ ਨੇ ਰੱਬ ਤਾਂ ਮੇਰੇ ਕਨੀ ਪਿੱਠ ਕਰਕੇ ਹੀ ਬਹਿ ਗਿਆ। ਚਲੋ ਕੋਈ ਨਹੀਂ, ਗੁਰੂ ਘਰ ਜਾਊਂਗੀ, ਅਰਦਾਸ ਕਰੂੰਗੀ, ਸ਼ਾਇਦ ਮਾਲਕ ਮੇਰੀ ਸੁਣ ਲੇ। ਪਰ ਮੈਨੂੰ ਯਕੀਨ ਆ, ਇੱਕ ਨਾ ਇੱਕ ਦਿਨ ਤਾਂ ਪਰਮਾਤਮਾ ਜ਼ਰੂਰ ਸੁਣੂਗਾ। ਆ ਮੰਮੀ ਦਾ ਤਾਂ ਮੂੰਹ ਬੰਦ ਆਪੇ ਹੀ ਹੋ ਜਾਊਗਾ।
ਕੀ ਹੋ ਗਿਆ ਵੀਰਪਾਲ? ਕੀ ਕਰੀ ਜਾਂਦੀ ਆ? ਆਏ ਜਗ੍ਹਾ ਤੋਂ ਉਦਾਸ ਜੀ ਹੋਈ ਬੈਠੀ ਆ।
ਦੀਦੀ, ਤੁਹਾਨੂੰ ਪਤਾ ਹੀ ਆ, ਬਸ ਉਹੀ ਰੋਜ਼ ਵਾਂਗੂ ਮੰਮੀ ਮਿਹਣੇ ਦਿੰਦੀ ਆ ਮੈਨੂੰ।
ਓਹੋ, ਮੰਮੀ ਦੀਆਂ ਗੱਲਾਂ ਦਾ ਕਾਹਨੂੰ ਗੁੱਸਾ ਕਰਦੀ ਹੁੰਦੀ ਆ? ਉਹ ਮੈਂ ਤਾਂ ਪਾਣੀ ਲੈਣ ਆਈ ਸੀ, ਮੈਂ ਕਿਹਾ ਪਤਾ ਨਹੀਂ ਇਹ ਇੱਥੇ ਕਾਹਤੋਂ ਇੰਨੀ ਗਰਮੀ 'ਚ ਖੜੀ ਆ। ਕਮਲੀਏ, ਇੰਨੀ ਗਰਮੀ 'ਚ ਕਾਹਤੋਂ ਖੜੀ ਆ? ਥੋੜੀ ਗਰਮੀ ਆ, ਪਹਿਲਾਂ ਹੀ ਨਹੀਂ ਲੋਟ ਆਉਂਦੇ ਹੈਗੇ।
ਨਾਲੇ ਦੀਦੀ, ਤੁਸੀਂ ਕੋਈ ਕੰਮ ਕਰਦੇ ਸੀ, ਮੰਮੀ ਮੈਨੂੰ ਬੋਲੀ ਜਾਂਦੀ ਸੀ, ਪੱਕਾ ਤੂੰ ਕੋਈ ਕੰਮ ਕਰਦੀ ਹੋਏਗੀ।
ਉਹ ਕੰਮ ਕੀ ਕਰਦੀ ਸੀ? ਆਹ ਤੇਰਾ ਬਾਈ ਆਇਆ ਸੀ, ਕਹਿੰਦਾ ਦੋ ਰੋਟੀਆਂ ਬਣਾ ਦੇ। ਉਹ ਮੈਂ ਕਿਹਾ ਚੱਲ ਤੂੰ ਪਈ ਸੀ, ਮੈਂ ਕਿਹਾ ਚੱਲ ਕਾਹਨੂੰ ਉਠਾਉਣਾ, ਮੈਂ ਬਸ ਐਂ ਕਰਕੇ ਦੋ ਰੋਟੀਆਂ ਬਣਾਉਣ ਲੱਗ ਗਈ। ਉਹ ਮੈਨੂੰ ਨਹੀਂ ਸੀ ਪਤਾ ਮੰਮੀ ਉੱਪਰ ਆ ਗਈ, ਕਹਿੰਦੀ ਚਾਹ ਧਰਨੀ ਆ, ਤੇ ਬਸ ਇੰਨੇ 'ਚ ਤੈਨੂੰ ਪਤਾ ਮੰਮੀ ਫਿਰ ਬੋਲਣ ਲੱਗ ਗਈ।
ਨਹੀਂ, ਕੀ ਹੋ ਗਿਆ? ਇੱਥੇ ਖੜਗੋ ਦੋਨੇ। ਨਾਲੇ ਨਾ ਤੂੰ ਇਹਦੇ ਤੇ ਆਪਦਾ ਪਰਛਾਵਾਂ ਨਾ ਪਾਇਆ ਕਰ, ਕਲੈਣਗੇ।
ਓਹੋ ਮੰਮੀ, ਕੀ ਹੋਈ ਜਾਂਦਾ? ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ? ਅਨਪੜ੍ਹ ਵਾਲੀਆਂ ਗੱਲਾਂ ਕਿਉਂ ਕਰਦੇ ਹੁੰਦੇ ਹੋ ਤੁਸੀਂ?
ਇਹ ਅਨਪੜ੍ਹ ਆ ਕੇ ਤੈਨੂੰ ਲੱਗਦੀਆਂ ਵੀਰ, ਮੇਰਾ ਤਾਂ ਘਰ ਬਰਬਾਦ ਹੋ ਗਿਆ। ਡਾਕਟਰਾਂ ਮੂੰਹ ਹੀ ਲਾ ਲਾ ਪੈਸੇ, ਤੇ ਇਹ ਆ ਫਿਰਦੀ ਐ ਮੌਜ ਨਾਲ ਤੇ ਅੰਦਰ ਵੜ ਕੇ ਪੈ ਜੂ, ਨੌ ਨਹੀਂ ਵੱਜਣ ਦਿੰਦੀ।
ਦੀਦੀ, ਤੁਹਾਨੂੰ ਪਤਾ ਨਾ ਮੇਰਾ ਸਿਰ ਦੁਖੀ ਜਾਂਦਾ ਸੀਗਾ, ਤੁਸੀਂ ਮੈਨੂੰ ਕਹਿ ਦਿਆ ਕਰੋ ਜਦੋਂ ਕੋਈ ਕੰਮ ਹੁੰਦਾ। ਮੈਨੂੰ ਪਤਾ ਨਹੀਂ ਸੀਗਾ ਵੀ ਵੀਰੇ ਨੇ ਰੋਟੀ ਖਾਣੀ ਆ।
ਮੈਨੂੰ ਤਾਂ ਆਪ ਨਹੀਂ ਸੀ ਪਤਾ, ਮੈਂ ਤਾਂ ਪਾਣੀ ਲੈਣ ਆਈ ਸੀ। ਇਹ ਅੰਦਰ ਵਿਚਾਰੀ ਦੁਖੀ ਜਿਹੀ ਹੋਈ ਖੜੀ ਸੀ। ਮੈਂ ਤੈਨੂੰ ਪੁੱਛ ਲਿਆ, ਮੈਂ ਕਿਹਾ ਕੀ ਹੋ ਗਿਆ? ਕਹਿੰਦੀ ਦੀਦੀ ਤੁਹਾਨੂੰ ਪਤਾ ਹੀ ਆ ਵੀ ਮੰਮੀ ਬੋਲੀ ਜਾਂਦਾ। ਮੰਮੀ ਨਾ ਐਵੇਂ ਬੋਲਿਆ ਕਰੋ।
ਨਾ ਇਹ ਕਾਹਦੇ ਨਾਲ ਦੁਖੀ ਹੈ? ਇਹਨੂੰ ਕਾਹਦੀ ਔਖ ਹੈ? ਸਭ ਕੁਝ ਮਿਲਦਾ ਘਰੇ। ਦੁਖੀ ਤਾਂ ਅਸੀਂ ਐ, ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਆ, ਜਿਹੜੀ ਸਾਨੂੰ ਨਹੀਂ ਚੀਜ਼ ਮਿਲਦੀ।
ਮੰਮੀ, ਮਿਹਣੇ ਸੁਣਨੇ ਕਿਹੜਾ ਸੌਖੇ ਆ।
ਮਿਹਣੇ ਸੁਣਨੇ ਸੌਖੇ ਐ।
ਤੜਕੇ ਉੱਠਦੀ ਨੂੰ ਹੀ ਲੱਗ ਜਾਂਦੀ।
ਚੱਲ ਛੱਡ, ਤੂੰ ਨਾ ਸਵੇਰੇ ਉੱਠ ਕੇ ਅਰਦਾਸ ਕਰਿਆ ਕਰ, ਗੁਰੂ ਘਰ ਜਾਇਆ ਕਰ, ਪਰਮਾਤਮਾ ਇੱਕ ਨਾ ਇੱਕ ਦਿਨ ਤੇਰੀ ਜ਼ਰੂਰ ਸੁਣ ਲਊਗਾ। ਨਾਲੇ ਮੰਮੀ ਮੇਰੀ ਗੱਲ ਸੁਣੋ, ਹੋਸਟਲ ਚੋਂ ਨਾ ਦਿਲਪ੍ਰੀਤ ਦਾ ਫੋਨ ਆਇਆ ਸੀਗਾ ਉਹਦੀਆਂ ਮੈਡਮਾਂ ਦਾ, ਤੇ ਕਹਿੰਦੀਆਂ ਦੋ ਛੁੱਟੀਆਂ ਹੋ ਗਈਆਂ, ਜੇ ਲੈ ਕੇ ਜਾਣਾ ਤਾਂ ਤੁਸੀਂ ਲੈ ਜਿਓ।
ਫਿਰ ਲੈ ਆਉਣੇ ਆ।
ਹਾਂ, ਮੈਂ ਇਹਨਾਂ ਦੇ ਡੈਡੀ ਨਾਲ ਗੱਲ ਕਰੂੰਗੀ ਤੇ ਨਹੀਂ ਫਿਰ ਦੋ ਦਿਨਾਂ ਨੂੰ ਜਾ ਕੇ ਲੈ ਆਵਾਂਗੇ ਆਪਾਂ।
ਕੋਈ ਨਹੀਂ, ਨਹੀਂ ਮੈਂ ਵਗ ਜੂੰਗੀ। ਹਾਂ ਜੀ,
ਹਾਂ, ਮੈਨੂੰ ਆਇਆ ਵੀ ਚੱਲ ਕਿੰਨੇ ਟਾਈਮ ਬਾਅਦ ਆਊਗਾ ਜਵਾਕ।
ਕੋਈ ਨਹੀਂ, ਕੋਈ ਨਹੀਂ, ਆ ਜੂਗਾ ਮੇਰਾ ਪੋਤਾ। ਮੈਨੂੰ ਵੀ ਬਥੇਰਾ ਪੋਤੇ ਪੋਤੀਆਂ ਦਾ ਚਾਅ ਹੈ। ਤੇ ਨਾਲੇ ਸਵੇਰੇ ਮੈਂ ਜਾ ਕੇ ਲਿਆਉਂਗੀ।
ਠੀਕ ਆ ਮੰਮੀ, ਤੁਸੀਂ ਜਾ ਕੇ ਲੈ ਆਇਓ ਫਿਰ।
ਆਹੋ, ਇਹਨਾਂ ਇਹਨਾਂ ਦਾ ਟਾਈਮ ਨਹੀਂ। ਜਾ ਤੂੰ ਆਰਾਮ ਕਰ ਲਾ, ਤੂੰ ਨਾ ਤੁਰ ਫਿਰ। ਇਹ ਹੈਗੀ ਆ ਉੱਠ ਕੇ ਹੁਣ ਚਾਹ ਕਰ ਲਾ, ਤਿੰਨ ਵਾਲੀ ਚਾਹ ਦਾ ਟਾਈਮ ਹੋਇਆ ਪਿਆ, ਬਥੇਰਾ ਟਾਈਮ ਹੋ ਗਿਆ।
ਠੀਕ ਆ ਮੰਮੀ।
ਹੁਣ ਇਸ ਖੂੰਜੇ ਲੱਗ ਗਈ, ਪਹਿਲਾਂ ਅੰਦਰਲੇ ਖੂੰਜੇ ਚ ਪੱਟ ਕੇ ਲਿਆਉਂਦੀ ਆ। ਤੇਰੀ ਮਾਂ ਦਾ ਨੰਬਰ ਲਾ ਕੇ ਦੇ ਉਹਨੂੰ, ਮੈਂ ਫੋਨ ਕਰਕੇ ਆਖਾਂ ਵੀ ਇਹਨੂੰ ਲੈ ਜੂਗੀ। ਮਸਾਂ ਮੇਰੀ ਨੂੰਹ ਨੂੰ ਇੱਕ ਪਰਮਾਤਮਾ ਨੇ ਦੁਬਾਰੇ ਸੁਣੀ ਹੈ। ਮੈਂ ਤਾਂ ਤੇਰਾ ਪਰਛਾਵਾਂ ਵੀ ਨਾ ਪੈਣ ਦੇਵਾਂ। ਤੇ ਇੱਕ ਮੇਰੀ ਹੋਰ ਗੱਲ ਸੁਣ ਲੈ, ਜਿੰਨੇ ਦਿਨ ਇੱਥੇ ਆ, ਜੇ ਤੜਕੇ ਉੱਠ ਕੇ ਉਹਦੇ ਮੱਥੇ ਲੱਗੀ, ਹਿਸਾਬ ਲਾ ਲਾ ਤੇਰੇ ਛਿੱਤਰ ਪੈਣਗੇ।
ਮੰਮੀ, ਇਹ 'ਚ ਮੱਥੇ ਲੱਗਣ ਵਾਲੀ ਕੀ ਗੱਲ ਆ? ਨਾਲੇ ਪਹਿਲਾਂ ਦਿਲਪ੍ਰੀਤ ਵੇਲੇ ਵੀ ਤਾਂ ਮੈਂ ਇੱਥੇ ਹੀ ਸੀਗੀ, ਉਦੋਂ ਤਾਂ ਕੁਝ ਹੋਇਆ ਨਹੀਂ।
ਨੀ ਕਾਹਨੂੰ ਹੋਵੇ, ਨੀ ਕਲੈਣਗੇ ਕਾਹਨੂੰ ਹੋਵੇ।
ਮੈਂ ਕਿਹੜਾ ਕਹਿੰਦੀ ਆ ਕੁਝ ਹੋਵੇ, ਮੈਂ ਤਾਂ ਆਪ ਕਹਿੰਦੀ ਕੁਛ ਨਾ, ਪਰ ਤੁਸੀਂ ਮੈਨੂੰ ਇੰਨੀ ਮਾੜੀ ਤਾਂ ਨਾ ਸਮਝੋ।
ਆ ਤੇਰੀ ਜੀਭ ਤਾਂ ਮੇਰਾ ਐਂ ਕਰਦਾ ਕੈਂਚੀ ਨਾਲ ਐ ਵੜਦੇ ਆ ਵਿਚਾਲੇ, ਲੁੱਤਰ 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 ਚੱਲੀ ਇਹਦੇ। ਹੁਣ ਗਾਲ ਲੈ, ਚਾਹ ਦੀ ਘੁੱਟ ਕਰ ਲਾ, ਇੱਥੇ ਖੜੀ ਆ ਬੜੀ ਕਿੱਥੋਂ ਰੋਟੀ ਲਾਈ ਐ।
ਕੋਈ ਨਹੀਂ ਮੰਮੀ, ਸਮਾਂ ਨਾ ਬਹੁਤ ਵੱਡਾ ਵਿਦਵਾਨ ਹੁੰਦਾ, ਇੱਕ ਨਾ ਇੱਕ ਦਿਨ ਤੁਹਾਡਾ ਮੂੰਹ ਤਾਂ ਬੰਦ ਕਰ ਹੀ ਦੇਣਾ ਗਾ। ਪਰਮਾਤਮਾ ਮੇਰੀ ਵੀ ਜ਼ਰੂਰ ਸੁਣੂਗਾ।
ਲੈ ਕੁੜੇ, ਅੱਜ ਤਾਂ ਘਰ ਜਿਵੇਂ ਸੁੰਨਾ ਸੁੰਨਾ ਜਿਹਾ ਪਿਆ, ਕੋਈ ਦਿੰਦਾ ਹੀ ਨਹੀਂ ਹੈਗਾ।
ਲੈ ਮਾਂ ਆਈ ਆ। ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਹੈ?
ਵਧੀਆ ਮਾਂ, ਠੀਕ ਆ। ਮਾਂ ਤੂੰ ਫੋਨ ਲਾ ਕੇ ਵੀ ਨਹੀਂ ਦੱਸਿਆ, ਤੈਨੂੰ ਅੱਡੇ ਤੋਂ ਚੜਾ ਲਿਆਉਂਦੇ।
ਲੈ ਫੋਨ ਲਾਉਣਾ ਕਿਹੜਾ ਜ਼ਰੂਰੀ ਆ, ਮੈਂ ਤਾਂ ਆਪ ਹੀ ਆ ਗਈ ਅੱਜ, ਮੈਂ ਅੱਡਾ ਕਿਹੜਾ ਬਾਹਲੀ ਦੂਰ ਪੈਂਦਾ।
ਚੱਲ ਕੋਈ ਨਹੀਂ ਮਾਂ, ਅੰਦਰ ਹੀ ਆ ਮੰਮੀ, ਵਗ ਜਾਓ।
ਤੇਰੀ ਸੱਸ ਅੰਦਰ ਹੀ ਆ?
ਹਾਂ ਮੈਂ ਪਾਣੀ ਲੈ ਕੇ ਆਉਣੀ ਮਾਂ, ਠੀਕ ਆ?
ਬਸ ਪਾਣੀ ਨਹੀਂ ਪੀਂਦੀ ਮੈਂ।
ਚੱਲ ਮੈਂ ਚਾਹ ਬਣਾ ਲਿਆਉਣੀ ਆ।
ਲੈ ਸੁੱਤੀ ਪਈ ਹੈ ਭੈਣ ਜੀ ਤਾਂ, ਘੋੜੇ ਵੇਚ ਕੇ ਠਾਈ ਦਿੰਨੀ ਆ। ਚੱਲ ਭੈਣ ਜੀ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ। ਹੋਰ ਭੈਣ ਜੀ?
ਹੋਰ ਠੀਕ ਹੋ?
ਹਾਂ ਠੀਕ ਹੈ, ਵਧੀਆ, ਬਹਿ ਜਾਓ।
ਬਸ ਬੈਠੀ। ਹੋਰ ਸਾਰੇ ਵਧੀਆ ਠੀਕ ਠਾਕ, ਤੂੰ ਸੁਣਾ ਭਾਈ, ਆਪਣਾ ਪਰਿਵਾਰ ਕਿਵੇਂ ਹੈ?
ਹੋਰ ਪਰਿਵਾਰ ਸੁੱਖਾ ਹੈ? ਵਧੀਆ ਭੈਣ ਜੀ, ਠੀਕ ਠਾਕ।
ਚੱਲ ਠੀਕ ਹੈ ਚਾਹੀਦਾ ਭਾਈ।
ਤੁਸੀਂ ਦੱਸੋ ਕਿਵੇਂ ਚੁੱਪ ਚਪੀਤੇ ਜੇ ਆ ਗਏ, ਨਾ ਕੋਈ ਫੋਨ ਨਾ ਸੁੱਖ ਨਾ ਸੁਨੇਹਾ।
ਮੈਂ ਤਾਂ ਦਵਾਈ ਲੈਣ ਆਈ ਸੀਗੀ ਤੇ ਮੈਥੋਂ ਫਿਰ ਪਿੰਡ ਵਿੱਚ ਦੀ ਲੰਘਿਆ ਨਹੀਂ ਗਿਆ, ਫਿਰ ਮੈਂ ਅੱਡੇ ਤੇ ਉਤਰ ਹੀ ਗਈ।
ਅੱਛਾ ਅੱਛਾ,
ਮੈਂ ਕਿਹਾ ਚੱਲ ਮਿਲੇ ਜਾਵਾਂ ਜਾਂਦੀ ਜਾਂਦੀ ਕੁੜੀ ਨੂੰ,
ਚੱਲ ਚੰਗੀ ਗੱਲ ਹੈ, ਵਧੀਆ ਕਰਿਆ।
ਹੋਰ ਕਿਹੜਾ ਰੋਜ਼ ਰੋਜ਼ ਆਇਆ ਜਾਂਦਾ ਆ। ਪੰਦਰਾਂ ਵੀਹ ਦਿਨਾਂ ਦੀ ਦਵਾਈ ਲੈ ਕੇ ਜਾਂਦੀ ਹੁੰਦੀ ਹੈਗੀ।
ਹਾਂ ਹਾਂ, ਇਹ ਤਾਂ ਚੱਲ ਹੁੰਦਾ ਹੀ। ਤੇ ਹੋਰ ਦਾਣਾ ਫੱਕਾ ਕੱਢ ਲਿਆ?
ਹਾਂ ਹਾਂ, ਸਾਰਾ ਦਾਣਾ ਪੱਕਾ ਕੱਢ ਲਿਆ, ਤੂੜੀ ਰਹਿ ਗਈ ਬਸ, ਉਹ ਲੱਗੇ ਨੇ ਬਣਾਉਣ।
ਅੱਛਾ, ਅਸੀਂ ਕਣਕ ਵੱਢ ਲਈ, ਤੂੜੀ ਰਹਿ ਗਈ ਸਾਡੀ।
ਤੁਸੀਂ ਤਾਂ ਵੱਢ ਲਈ ਹੋਣੀ ਆ ਕਣਕ? ਚੱਲ ਆ ਤੂੜੀ ਤੇ ਕੰਮ ਅੜਦਾ ਆ ਕੇ, ਤੈਨੂੰ ਪਤਾ ਹੈਗਾ ਹੌਲੀ ਹੌਲੀ ਉਹ ਬਣਦੀ ਹੈ ਤਾਂ।
ਫਿਰ ਆ ਮਸ਼ੀਨ ਨਾਲ ਹੀ ਮੁੰਡੇ ਹੋਰਾਂ ਦੇ ਬਣਾਉਂਦੇ ਫਿਰਦੇ, ਫਿਰ ਹੌਲੀ ਹੌਲੀ ਆਪਦੀ ਮਗਰੋਂ ਬਣਾ ਲੈਣ।
ਹਾਂ ਚੱਲ ਵਧੀਆ, ਦੋ ਪੈਸਿਆਂ ਦਾ ਲਾਲਚ।
ਵੀਰਪਾਲ ਟੱਕਰ ਗਈ? ਵੀਰਪਾਲ,
ਹਾਂ ਟੱਕਰ ਗਈ ਸੀਗੀ, ਮਤਲਬ ਕੰਮ ਜਿਹਾ ਕਰੀ ਜਾਂਦੀ ਆ ਰਸੋਈ 'ਚ।
ਵੀਰਪਾਲ ਤੇਰੀ ਮਾਂ ਆਈ ਕੁੜੇ, ਪਾਣੀ ਤਾਂ ਨਹੀਂ ਤਾਂ ਫੜਾ।
ਹਾਂ ਮੰਮੀ, ਮਿਲ ਗਈ ਸੀ ਨਾ ਮੰਮੀ ਚਾਹ।
ਚਾਹ ਨੂੰ ਤਾਂ ਰਹਿਣ ਦਿੰਦੀ।
ਕੋਈ ਨੀ ਮੰਮੀ, ਆ ਲਓ ਮੰਮੀ ਚਾਹ।
ਕੁੜੇ ਪਾਣੀ ਲਿਆ ਦਿੰਦੀ, ਸਿੱਧੀ ਚਾਹ ਹੀ ਲਿਆਤੀ।
ਮੈਂ ਵੀ ਪੁੱਛਿਆ ਸੀਗਾ ਪਰ ਮੰਮੀ ਕਹਿੰਦੀ ਮੈਂ ਪੀਂਦੀ ਨੀ ਪਾਣੀ, ਮਿਲ ਗਈ ਸੀ ਮੈਨੂੰ ਉੱਥੇ ਬਾਹਰ।
ਲੈ ਦੱਸ, ਪੁੱਛੇ ਤਾਂ ਪਾਣੀ ਲਿਆਈਦਾ ਹੁੰਦਾ, ਪਾਣੀ ਬਿੱਲੇ ਗਰਮੀ ਚ ਤਾਂ ਉਹੀ ਲਿਆ ਕੇ ਫੜਾਈਦਾ ਹੁੰਦਾ।
ਚੱਲ ਕੋਈ ਨਾ ਭੈਣ ਜੀ, ਮੈਂ ਹੀ ਕਹਿਤਾ ਸੀ ਮਾਮਾ ਪਾਣੀ ਪੀਣ ਵਾਲੀ ਆ, ਹੁਣੇ ਪੀ ਕੇ ਆਈ ਸੀ ਅੱਡੇ ਤੇ।
ਚਲ ਮੈਂ ਇੱਧਰ ਨੂੰ ਵੀ ਮਾੜੇ ਬੈਠ।
ਲੈ ਬਹਿ ਜਾ। ਹਾਏ ਹਾਏ। ਹੋਰ ਸੁਣਾ ਭਾਈ ਨਵੀਂ ਤਾਜ਼ੀ ਕੋਈ? ਵਧੀਆ ਕੰਮ ਕਰਦੀ ਆ ਕੁੜੀ ਸਾਡੀ।
ਬਸ ਠੀਕ ਹੈ ਭੈਣ ਜੀ, ਟਾਈਮ ਪਾਸ ਹੋ ਹੀ ਜਾਂਦਾ। ਆਈ ਛਿੱਤਰ ਮੁੱਕੀ ਨਾਲ ਹੀ ਹੁੰਦਾ ਸਭ, ਫਿਰ ਹੁਣ ਆਪ ਮੂਹਰੇ ਡਿੱਗਦੀ ਹੈਗੀ ਫੇਰ ਹੀ ਧੰਦਾ ਹੁੰਦਾ।
ਕਿਉਂ
ਤੇ ਹੋਰ ਫਿਰ ਜੇ ਹੁਣ ਕੱਲਾ ਨੂੰਹਾਂ ਦੇ ਸਿਰ ਤੇ ਛੱਡ ਕੇ ਕਾਹੋ ਕਰਦੇ ਆ ਤਾਂ ਫੇਰ ਇਕੱਠ ਵੀ ਨਹੀਂ ਨਿਭਦੇ।
ਨਾ ਕੀ ਗੱਲ ਵੀਰਪਾਲ, ਤੂੰ ਕੰਮ ਨਹੀਂ ਕਰਦੀ?
ਮੰਮੀ ਕੰਮ ਤਾਂ ਮੈਂ ਸਾਰਾ ਕਰਦੀ ਹਾਂ।
ਲੈ ਭੈਣ ਜੀ, ਕੰਮ ਤਾਂ ਕੁੜੀ ਸਾਰਾ ਕਰਦੀ ਆ।
ਤੇ ਮੈਂ ਤੈਨੂੰ ਕਦੋਂ ਆਖਿਆ ਵੀ ਕੰਮ ਨਹੀਂ ਕਰਦੀ?
ਨਾ ਪਰ ਤੁਸੀਂ ਵਿੱਚ ਕਾਹਤੋਂ ਡਿੱਗਦੇ ਹੋ? ਸਾਈਡ ਤੇ ਹੋ ਕੇ ਬਹਿ ਜਾ ਕਰੋ, ਤੁਸੀਂ ਤਾਂ ਦੋ ਰੋਟੀਆਂ ਹੀ ਖਾਣੀਆਂ ਨੇ।
ਨਹੀਂ, ਮੇਰੀਆਂ ਦੋ ਰੋਟੀਆਂ ਹੀ ਮਹਿੰਗੀਆਂ ਐ, ਤੈਨੂੰ ਨਹੀਂ ਪਤਾ। ਹਾਂ, ਦੋ ਰੋਟੀਆਂ ਖਾਣੀਆਂ। ਇਹਦਾ ਤਾਂ ਭਾਈ ਰੋਜ਼ ਸਿਰ ਦੁਖਦਾ, ਰੋਜ਼ ਸਿਰ ਦੁਖਦਾ, ਤਾਂ ਰੋਜ਼ ਪੈ ਜਾਂਦੀ ਹੈ। ਨੌ ਨਹੀਂ ਵੱਜਣ ਦਿੰਦੀ ਤੜਕੇ, ਜਿਹੜਾ ਨੌ ਵਜੇ ਨੂੰ ਹੋ ਗਿਆ ਕੰਮ ਹੋ ਗਿਆ। ਹੁਣ ਸੁੱਖ ਨਾਲ ਕ- ਟੱਬਰ ਦਾ ਕੰਮ ਹੈ, ਖੇਤੀ ਬੰਨੀ ਵੀ ਜਾਣਾ, ਤੇ ਹੁਣ ਐ ਥੋੜੀ ਆ ਵੀ ਨੌ ਵਜੇ ਨੂੰ ਧੰਦਾ ਨਿਬੜ ਜਾਂਦਾ ਹੈ।
ਚਲ ਕੋਈ ਨਾ ਭੈਣ ਜੀ, ਤੁਸੀਂ ਮਾੜੀ ਮੋਟੀ ਦਵਾਈ ਦਵਾਈ ਦਵਾ ਦਿਓ ਇਹਨੂੰ, ਕੋਈ ਵਧੀਆ ਜਿਹੇ ਡਾਕਟਰ ਨੂੰ ਦਿਖਾ ਦਿਓ।
ਨੀ ਭੈਣੇ, ਦਵਾਈਆਂ ਦੇ ਤਾਂ ਢੇਰ ਲੱਗੇ ਪਏ ਆ, ਅਸੀਂ ਤਾਂ ਉਹ ਕਿਹੜਾ ਡਾਕਟਰ ਆ ਦੇਖ ਜਿਹੜੇ ਨੂੰ ਇਹ ਤੋਂ ਦਵਾਈ ਨਹੀਂ ਦਵਾਈ।
ਮੈਂ ਤਾਂ ਭੈਣ ਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਭੈਣ ਜੀ, ਦੱਸੋ।
ਮੈਂ ਤਾਂ ਐਂ ਕਹਿੰਦੀ ਤੀ, ਇੱਥੇ ਰਾਜਸਥਾਨ 'ਚ ਨਾ ਕੋਈ ਬਾਬਾ ਬਾਬਾ ਦੱਸੀਦਾ ਗਾ, ਤੇ ਕਹਿੰਦੇ ਭਲਾ ਹੀ ਫਾਇਦੇ ਹੁੰਦੇ ਨੇ, ਅਖੇ ਜਿਹਦੇ ਕੋਲੇ ਉਹੀ ਗੱਲ ਧੀ ਪੁੱਤ ਨਹੀਂ ਹੈਗਾ, ਤੇ ਅਖੇ ਵਧੀਆ ਆ ਕੇ ਦਵਾਈ ਲੱਗਦੀ ਆ, ਕਿ ਦੋ ਹੀ ਪੁੜੀਆਂ ਹੀ ਦਿੰਦਾ ਆ ਕੇ। ਤੇ ਨਾਲੇ ਮੈਂ ਪੁੱਛਿਆ ਵੀ ਸੀਗਾ, ਤੁਹਾਡੇ ਤਾਂ ਘਰ ਦੇ ਵਿੱਚ ਬਲਾਈ ਘੁੰਡੀਆਂ ਆਈਆਂ ਪਈਆਂ ਨੇ।
ਕਿ ਤੂੰ ਸਾਡੇ ਘਰ ਬਾਰੇ ਕਿਉਂ ਪੁੱਛਿਆ ਭੈਣ ਜੀ? ਨਾਲੇ ਨਾ ਮੈਂ ਨਹੀਂ ਕਿਸੇ ਬਾਬੇ ਬੂਬੇ ਤੇ ਕਰਦੀ ਇਤਵਾਰੀ, ਗੁਰੂ ਘਰ ਨਾਲੋਂ ਕੌਣ ਵੱਡਾ ਹੈ? ਗੁਰਦੁਆਰੇ ਜਾਨੀ ਆ ਮੈਂ ਤਾਂ।
ਲੈ ਭੈਣ ਜੀ, ਮੈਂ ਤਾਂ ਹੁਣ ਮੇਰੀ ਧੀ ਦੇ ਮਾਰੀ ਨੇ ਸੌ ਅੱਕ ਚੱਬਣਾ ਪੈਂਦਾ ਹੈਗਾ, ਇਹਦੀ ਮਾਰੀ ਨੇ ਪੁੱਛਿਆ ਸੀ, ਉਹ ਨਿਕਲਦੀਆਂ ਤੁਹਾਡੇ ਘਰ ਦੀਆਂ ਨੇ। ਇਹ ਕਹਿੰਦੇ ਨੇ ਤਾਂ ਸੁੱਖ ਸੀਰਨੀਆਂ ਬਾਲੀਆਂ ਪਈਆਂ ਨੇ ਭਾਈ ਹਜੇ।
ਕੋਈ ਸੁੱਖ ਸੀਰਨੀਆਂ ਨਹੀਂ ਕਿਸੇ ਕੋਲੇ, ਅਸੀਂ ਕਿਸੇ ਚੇਲੇ ਕੋਲੇ ਨਹੀਂ ਜਾਂਦੇ। ਗੁਰਦੁਆਰੇ ਦੀ ਸੁੱਖ ਸੀਰਨੀ ਜਿਹੇ ਜਿਹੀ ਅਸੀਂ ਦੇਗ ਦੀ ਸਾਡੀ ਲੱਗੀ ਹੋਈ ਹੈ ਬਾਰੀ, ਦੇਗ ਕਰਾ ਦਿੰਦੇ ਹਾਂ, ਰਮਾਲਾ ਚੜਾ ਦਿੰਦੇ ਹਾਂ ਪਰਮਾਤਮਾ ਮੂਹਰੇ। ਜਿਹੇ ਜਿਹੇ ਕੋਈ ਫਸਲ ਆਉਂਦੀ ਹੈ ਉਹੇ ਜੀ ਉੱਥੇ ਤਾਂ ਬਾਸ਼ ਪਾ ਦਿੰਦੇ ਆ ਵੀ ਭਈ ਆਹ ਆਪਣੇ ਚਲ ਆਹ ਦਸਵਾਂ ਦਸੌਂਦ ਕੱਢੀ ਜਾਂਦੇ ਆ। ਹੋਰ ਸੁੱਖਾਂ ਸੀਰਨੀਆਂ ਕਾਹਦੀਆਂ? ਨਾ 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 ਨਾ, ਐਵੇਂ ਨਾ ਮੇਰੇ ਘਰੇ ਕੋਈ ਤਵੀਤ ਤਾਗਾ ਲੈ ਕੇ ਆ ਜੀ, ਮੈਂ ਤੈਨੂੰ ਦੱਸਾਂ, ਫੇਰ ਆਖੇਂਗੀ ਵੀ ਮੇਰੇ ਨਾਲ ਐ ਕਰੀ। ਮੈਂ ਤਾਂ ਭੈੜੇ ਨਾਲ ਭੈੜੀ ਆਂ ਤੇ ਚੰਗੇ ਨਾਲ ਚੰਗੀ ਆ।
ਲੈ ਭਾਈ, ਫਿਰ ਤੈਨੂੰ ਤਾਂ ਆਪਦੇ ਧੀਆਂ ਪੁੱਤਾਂ ਦਾ ਕੋਈ ਹਨਾ ਹੁਣ ਤਾਂ ਹੈਗਾ। ਲੈ ਵੀਰਪਾਲ, ਇਹ ਤਾਂ ਇੱਕ ਨਾ ਇੱਕ ਦਿਨ ਗੱਲ ਭਈ ਕਰਨੀ ਪਊਗੀ।
ਮਾਂ ਰਹਿਣ।
ਤੂੰ ਆਈ ਬਾਹਰ ਕਹਿ ਦਿੰਦੀ ਆ ਮਾਂ ਮਾਂ ਮਾਂ, ਕੀ ਕਰੇ ਹੁਣ, ਮਰੀ ਨੂੰ ਅੱਕ ਚੱਬਣਾ ਪੈਂਦਾ, ਇੰਨਾ ਚਿਰ ਹੋ ਗਿਆ ਤੇਰੇ ਵਿਆਹ ਹੋਏ ਨੂੰ।
ਤੇ ਫਿਰ ਇਹਦੇ ਵਿਆਹ ਹੋਏ ਨੂੰ ਭੈਣੇ ਇਹਦੇ ਊਂ ਨੁਕਸ ਹੈ ਚੇਲੇ ਹੋਰ।
ਹੈਗਾ ਨੁਕਸ? ਕੋਈ ਨੀ ਨੁਕਸ ਹੈਗਾ ਇਹਦੇ।
ਹਾਂ, ਚੇਲੇ ਕਰਨਗੇ ਭਲੇ, ਰਹਿਣ ਦੇ, ਮੈਂ ਨਹੀਂ ਜਾਂਦੀ ਨਾ ਚੇਲਿਆਂ ਕੋਲੇ ਮੈਂ ਜਾਣ ਹੋਈ ਜਾਣ ਮੇਰੇ ਕਰਨਗੇ।
ਲੈ ਵੀਹਾਂ ਦੇ ਹੋਏ ਨੇ ਭਾਈ। ਹੁਣ ਹੁਣ ਤੂੰ ਲਾ ਲਾ, ਉਹ ਤੇਰੀ ਤਾਈ ਆ ਜਿਹੜੀ ਭਾਜਨੋਂ, ਉਹਦੀ ਨੂੰਹ ਦੇ ਕਿਹੜੇ ਜਵਾਕ ਹੁੰਦਾ ਸੀ, ਉੱਥੋਂ ਜਵਾਕ ਹੋਏ, ਮੁੰਡਾ ਭੈਣੇ, ਹੁਣ ਤਿੰਨ ਮਹੀਨਿਆਂ ਦਾ ਹੋ ਗਿਆ।
ਜਦੋਂ ਉਹਦੀ ਨਿਗਾਹ ਸਿੱਧੀ ਹੋ ਗਈ ਨਾ ਪ੍ਰਮਾਤਮਾ ਦੀ, ਉਦੋਂ ਉਹਨੇ ਦੇਤਾ। ਐਵੇਂ ਨੀ ਚੇਲੇ ਚਪਟਿਆਂ ਨੂੰ ਘਰ ਲਟਾਈ ਦੇ ਹੁੰਦੇ ਤੇ ਸੌ ਪਾਉਂਦੇ ਵਹਿਮ ਭਰਮ ਭੈਣੇ। ਨਾ ਮੈਂ ਅੱਜ ਤੱਕ ਆਪਦੇ ਜਵਾਕਾਂ ਦੀ ਤਾਕਤ ਵੀ ਤਪਾਇਆ ਤੇ ਨਾ ਮੈਂ ਗਾਹਾਂ ਪਾਵਾਂ ਕਿਸੇ ਦੇ।
ਆਹੋ ਭਾਈ, ਤੂੰ ਤਾਂ ਆਪੇ ਨੀ ਪਾਉਂਦੀ ਆ, ਵੱਡੀ ਮਾਰੀ ਤਾਂ ਤੂੰ ਸੌ ਵਾਰੀ ਭੱਜੀ ਫਿਰਦੀ ਆਂ ਕਿ ਕਿਤੇ ਉੱਧਰ ਬਾਗੀ, ਕਿਤੇ ਉੱਧਰ ਬਾਗੀ, ਇਹਦੇ ਬਾਰੇ ਪਤਾ ਨੀ ਤੈਨੂੰ ਕੀ ਹੋ ਗਿਆ ਹੁਣ।
ਊਂ ਤਾਂ ਊਂ ਤਾਂ ਮੰਮੀ ਕਦੇ ਅਸੀਂ ਵੀ ਨਹੀਂ ਗਏ, ਪਰ ਤੁਸੀਂ ਤਾਨੇ ਮਿਹਣੇ ਮਾਰਦੇ ਹੋ ਨਾ, ਮੈਂ ਮੰਮੀ ਨੂੰ ਕਿਹਾ ਸੀਗਾ, ਮੰਮੀ ਤਾਂ ਹੀ ਫਿਰਦੀ ਆ ਵਿਚਾਰੀ, ਮੇਰੇ ਮਾਰੀ ਜਾਂਦੀ ਆ, ਇਹਨੂੰ ਤਾਂ ਕੀ ਲੋੜ ਆ, ਨਾਲੇ ਅਸੀਂ ਕਿਹੜਾ ਯਕੀਨ ਕਰਦੇ ਆ।
ਹਮ, ਨਾ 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 ਵੀਰ, ਮੈਨੂੰ ਪਤਾ ਹੀ ਹੈ ਨਾ ਜਾਣ ਵਾਲਿਆਂ ਦਾ ਤੇ ਜਾਣ ਵਾਲਿਆਂ ਦਾ। ਰਹੀ ਗੱਲ ਵੱਡੀ ਦੀ, ਵੱਡੀ ਗੁਰਦੁਆਰੇ ਜਾਂਦੀ ਹੈ ਤੜਕੇ ਚਾਰ ਵਜੇ ਉੱਠ ਕੇ ਪਾਠ ਕਰਦੀ ਹੈ, ਤੇ ਇਹਨੂੰ ਮੈਂ ਰੋਜ਼ ਕਹਿੰਦੀ ਵੀ ਤੂੰ ਉੱਠ ਕੇ ਪਾਠ ਕਰ ਲਿਆ ਕਰ, ਤੇ ਇਹ ਤਾਂ ਛੇ ਵਜੇ ਤੱਕ ਤਾਂ ਇਹ ਅੰਦਰੋਂ ਨਹੀਂ ਨਿਕਲਦੀ।
ਆਹੋ ਪਤਾ ਹੀ ਹੈ ਸਾਨੂੰ। ਨਿਕਲਦੀ ਅੰਦਰੋਂ, ਪਤਾ ਹੀ ਹੈ
ਹਾਂ।
ਮੰਮੀ ਮੈਂ ਤੁਹਾਡੇ ਮੰਮੀ ਮੈਂ ਤੁਹਾਡੇ ਉੱਠਣ ਤੋਂ ਪਹਿਲਾਂ ਨਹਾ ਕੇ ਪਾਠ ਕਰ ਲੈਂਦੀ ਹਾਂ, ਪਰ ਮੈਂ ਦੱਸਦੀ ਨਹੀਂ ਕਿਸੇ ਨੂੰ।
ਕਿਹੜੇ ਗੁਰਦੁਆਰੇ ਜਾਂਦੀ ਹੈਗੀ।
ਅੱਛਾ, ਮੈਂ ਤਾਂ ਦੇਖਿਆ ਨੀ ਕਦੇ, ਮੈਂ ਨਹਾਉਣੀ ਆ ਉੱਥੇ ਬਾਥਰੂਮ 'ਚ, ਫਿਰ ਕਿਤੇ ਪਾਣੀ ਡੁੱਲਿਆ ਹੋਇਆ ਵੀ ਤੂੰ ਨਹਾਤੀ ਐ। ਐਡੇ ਐਡੇ ਝੂਠ ਨਾ ਮਾਰ ਮੇਰੇ ਕੋਲ ਬਹਿ ਕੇ।
ਚੱਲ ਭਾਈ ਕੋਈ ਨਾ, ਮੇਰੀ ਵੀਰਪਾਲ ਬੱਸ ਤਾਂ ਇੱਥੋਂ ਲੜਿਆ ਨਹੀਂ ਜਾਂਦਾ ਹੁੰਦਾ ਪੁੱਤ, ਵੱਡਿਆਂ ਦੇ ਮੂਹਰੇ ਨਾ ਬੋਲਦੇ ਨਹੀਂ ਹੁੰਦੇ।
ਮਾਂ ਡਰਦਾ ਨੀ।
ਸਾਡੀ ਕੁੜੀ ਤਾਂ ਭੈਣ ਜੀ ਜਮਾਂ ਨੀ ਨਹਾਉਂਦੀ ਹੈਗੀ, ਇਹ ਤਾਂ ਉਹੀ ਗੱਲ ਕਿ ਸਾਲ ਛੇ ਮਹੀਨੇ ਤੋਂ ਨਹਾਉਂਦੀ ਹੈਗੀ। ਤੁਸੀਂ ਦੱਸੋ ਕੀ ਕਰ ਲਓਗੇ ਫਿਰ?
ਕਰ ਲਾਂਗੇ ਕੀ? ਤੂੰ ਕੀ ਕਰਨ ਆਈ ਐ ਇੱਥੇ ਫਿਰ? ਹਾਂ ਕਰਦੀ ਐ, ਲੜਨ ਆਈ ਐ ਤੂੰ ਮੇਰੇ ਨਾਲ, ਕੀ ਕਰ ਲੋਗੇ?
ਲੜਨਾ ਹੀ ਮੈਂ ਤਾਂ ਫੇਰ ਇੱਕੋ ਹੀ ਗੱਲ ਕਹੀ ਹੈ ਵੀ ਭਾਈ ਚੰਗੀ ਗੱਲ ਹੈ ਵੀ ਉਹ ਕੀ ਪਤਾ ਰੱਬ ਜਵਾਕ ਦੇ ਦੇ ਹੈ।
ਅਸੀਂ ਤਾਂ ਜਾਂਦੇ ਨੀ, ਜੇ ਦੇਣਾ ਨਾ ਪ੍ਰਮਾਤਮਾ ਨੇ ਗੁਰੂ ਘਰ ਜਾਂਦੇ ਆ, ਗੁਰੂ ਘਰ ਆਪੇ ਮਹਾਰਾਜ ਦੇਊਗਾ ਜਿੱਦੇ ਦੇਣਾ ਹੋਇਆ। ਤੇ ਅਸੀਂ ਤਾਂ ਕਿਤੇ ਨਹੀਂ ਜਾਂਦੇ, ਨਾ ਅਸੀਂ ਕਿਸੇ ਚੇਲੇ ਕੋਲੇ ਜਾ ਕੇ, ਨਾ ਅਸੀਂ ਕਿਸੇ ਚਪਟੇ ਕੋਲੇ ਜਾ ਕੇ।
ਆਹੋ ਮਹਾਰਾਜ ਮਹਾਰਾਜ ਤਾਂ ਫਿਰ ਹੱਥ 'ਚ ਫੜਿਆ ਹੋਇਆ ਵੀ ਭਾਈ ਉਹ ਦੇ ਦੂਗਾ ਤੁਹਾਨੂੰ ਚੱਕ ਕੇ ਵੀ ਲੈ ਲੈ ਜਾਓ।
ਤੇ ਫਿਰ ਤੇਰੇ ਚੇਲੇ ਦੇ ਤਾਂ ਹੱਥ 'ਚ ਫੜਿਆ ਹੋਇਆ ਵੀ ਆਹ ਲੈ ਚੱਕ,
ਹਾਂ
ਚਲੋ ਮਾਂ, ਕਿਉਂ ਜਿੱਦੀ ਜਾਂਦੀ ਰਹਿਣ।
ਆਉਂਦੀ ਨੂੰ ਮੁੰਡਾ ਦੇ ਦੇ।
ਆ ਕਿ ਜਿੱਦ ਨਾ ਹੋਏ ਪੁੱਤ ਐਂ ਕਰਦੀ ਹੁੰਦੀ ਆ, ਜਦੋਂ ਮਰਜ਼ੀ ਕਹਦੇ ਇਹਨੂੰ। ਹਾਂ ਕੋਈ ਚੱਜ ਦੀ ਗੱਲ ਕਹਦੇ ਉਦੋਂ ਵੀ ਨਹੀਂ ਸੁਣਦੀ ਹੈਗੀ, ਆਪ ਦੀਆਂ ਪਕਾਉਂਦੀ ਐ।
ਚਲੋ ਰਹਿਣ।
ਤੁਹਾਡੀ ਤਾਂ ਇਹਨੇ ਘਰ 'ਚ ਪੁੱਗਣੇ ਨੀ ਦਿੱਤੀ।
ਕੋਈ ਨੀ ਮਾਂ, ਨਾਲੇ ਇਹ ਗੱਲ ਤਾਂ ਮੰਮੀ ਦੀ ਸਹੀ ਆ, ਚਾਹੇ ਲੱਖ ਭੈੜੀ ਆ, ਬਾਬਿਆਂ ਕੋਲੋਂ ਆਪਾਂ ਕੀ ਲੈਣਾ।
ਆਹੋ ਤੂੰ ਵੀ ਮਗਰ ਲੱਗ ਲਾ ਹੁਣ ਇਹਦੇ, ਨਾਲੇ ਫਿਰ ਬਿਲਕਦੀ ਹੁੰਦੀ ਐ ਜਾ ਕੇ।
ਮਾਂ ਮੈਂ ਮਗਰ ਨਹੀਂ ਲੱਗਦੀ, ਮੈਂ ਸਹੀ ਕਹਿਣੀ ਆ, ਰਹਿਣ ਦੇ।
ਰਹਿਣ ਦੇ
ਨਹੀਂ ਪੁੱਗਣ ਪਕਾਉਣ ਵਾਲੀਆਂ ਗੱਲਾਂ ਛੱਡ, ਮੇਰੀ ਜੇ ਪੁੱਗਦੀ ਹੈ ਤਾਂ ਮੇਰੇ ਜਵਾਕਾਂ ਨੂੰ ਮੈਂ ਆਪਦੇ ਫੰਗਾ ਥੱਲੇ ਲਈ ਬੈਠੀ ਆ, ਤੇਰੇ ਵਾਂਗੂ ਆਏ ਨਹੀਂ ਖਲਿਆਰਾ ਸਭ ਕੁਛ।
ਪੰਗਾ ਥੱਲੇ। ਆਹੋ ਇਹਦੇ ਪਿੱਛੇ ਅਸੀਂ ਖਲਿਆਰਿਆ
ਹਾਂ ਖਲਿਆਰਿਆ
ਨਾਲੇ ਮੇਰੀ ਮਾਂ ਨੇ ਕੀ ਵਿਗਾੜਦਾ ਮੰਮੀ?
ਵੀ ਕੁੱਪੜੀ ਨੇ।
ਇਹਦੇ ਪਿੱਛੇ, ਤੇਰੇ ਭਰਾ ਨੀ ਅੱਡ ਅੱਡ ਹੋਏ ਬੈਠੇ, ਨਾਲੇ ਮੇਰੇ ਪੁੱਤ ਹੋ ਕੇ ਦਿਖਾਉਣ ਅੱਡ।
ਇੱਕ ਦਿਨ ਇਹ ਵੀ ਤਾਂ ਹੋਣਗੇ, ਕੋਈ ਐਂ ਤਾਂ ਨਹੀਂ ਵੀ ਇਕੱਠੇ ਹੀ ਬੈਠੇ ਰਹਿਣਗੇ।
ਹਾਂ ਇਹ ਫਿਰਦੀ ਆ ਵਿੱਚ ਠੇਡੇ ਖਾਂਦੀ, ਜੇ ਕੋਈ ਹੋਰ ਹੋਵੇ ਤਾਂ ਅੱਡ ਹੋ ਜੇ ਪਰੇ।
ਫਿਰ ਅੱਜ ਅੱਜ ਤਾਂ ਤੁਸੀਂ ਅੱਡ ਕਰਾਉਣ ਦੀ ਵਾਰੀ ਤਾਂ ਫਿਰਦੀ ਆ ਵੀ ਮੈਂ ਅੱਡ ਕਰਾ ਦੇ। ਅੱਜ ਤਾਂ ਤੁਸੀਂ ਕਹਿਣੂਗਾ ਜਵਾਕ ਸਵੇਰੇ ਕਹਦੇ ਬਾਬੇ ਨੇ ਆਖਿਆ ਅੱਡ ਹੋ ਜਾ, ਨਾ ਮੇਰੇ ਪੁੱਤ ਅੱਡ ਹੋਣ ਮੇਰੇ ਜਿਉਂਦੀ ਜਿਉਂਦੀ, ਤੇ ਨਾ ਮੈਂ ਕਿਸੇ ਚੇਲੇ ਕੋਲ ਜਾਵਾਂ, ਨਾ ਮੇਰੇ ਨੂੰਹਾਂ ਪੁੱਤਾਂ ਨੂੰ ਜਾਣ ਦੇਵਾਂ।
ਹਾਂ
ਚੰਗੀ ਲੱਗਦੀ ਆ ਗੱਲ ਬਹਿ ਜਾ, ਨਹੀਂ ਡੰਡੀ ਲੱਗ।
ਆਹ ਉੱਤੋਂ ਉੱਤੋਂ ਨੂੰ ਆ, ਅੰਦਰ ਦਾ ਜਮਾ ਖੁਸ਼ ਹੈ ਵੀ ਇਹ ਨਾ ਹੋਇਆ ਸਾਰਾ ਕੁਛ ਵੱਡਾ ਸਾਂਭ ਲੂਗਾ, ਤੇ ਇਹ ਡੰਡੇ ਵਜਾਉਂਦੀ ਇੱਥੇ ਹੁਣ।
ਕੋਈ ਕੋਈ ਵੱਡਾ ਨੀ ਸਾਂਭਦਾ, ਵਿਆਹ ਕਰੂੰ ਦੁਬਾਰੇ ਆਪਦੇ ਪੁੱਤ ਦਾ।
ਹਾਂ ਕਰੇਂਗੀ ਦੁਬਾਰੇ ਦੁਬਾਰੇ ਵਿਆਹ ਕਰਨ ਨੂੰ ਫਿਰਦੀ ਆ ਬਰੇ ਜੀ ਸੌਕਣ ਬਣ ਕੇ ਇੱਥੇ ਹੁਣ ਇਸ ਘਰ ਚ।
ਹਾਂ ਜਾ ਲੈ ਜਾ ਆਪਦੀ ਨੂੰ, ਟੱਪ ਜਾ।
ਉਹ ਤਾਂ ਮੰਮੀ ਮੈਨੂੰ ਪਤਾ ਹੀ ਆ।
ਹਾਂ ਵੱਡੇ ਹੋ ਕਹਾ ਉਹਦੇ ਘਰੇ ਜੌੜੇ ਹੋ ਜਾਣਗੇ ਆਉਂਦੀ ਤੇ, ਕੀ ਪਤਾ ਤੇਰੇ ਪੁੱਤ ਚ ਨੁਕਸ ਹੋਵੇ।
ਬਾਲੀ ਬਣਦੀ ਇੱਥੇ। ਜਮਾ ਨੀ ਮੇਰੇ ਪੁੱਤ ਚ ਨੁਕਸ, ਤੇਰੀ ਧੀ ਚ ਨੁਕਸ ਹੈ, ਇਹ ਹੈ ਕੰਜ।
ਆਹੋ ਨਾਲੇ ਕਿ ਮੈਂ ਉਹਦੇ ਭਾਂਡੇ ਨੂੰ ਥੋੜੀ ਨਿੰਦੂਗਾ, ਉਹ ਤਾਂ ਦੂਜੇ ਨਹੀਂ ਨਿੰਦਦਾ ਹੁੰਦਾ ਹੈਗਾ।
ਨੀ ਤੂੰ ਬਾਲਾ ਨਾ ਮੇਰੇ ਮੂੰਹ ਲੱਗ, ਠੀਕ ਹੈ ਨਾ?
ਚਲੋ ਕੋਈ ਨੀ ਮਾਂ, ਬੱਸ ਦਾ ਟਾਈਮ ਹੋ ਗਿਆ।
ਤੇ ਤੂੰ ਆ ਜਲੂਸ ਕੱਢਣਾ ਹੀ ਹੈ
ਆਹੋ ਭਾਈ ਮੇਰੇ ਤਾਂ ਬਸ ਦਾ ਆਪੀ ਟਾਈਮ ਹੋ ਗਿਆ ਆ, ਤੇਰੇ ਪਿੱਛੇ ਤਾਂ ਅਸੀਂ ਫਿੱਟੇ ਲੰਟ ਨਾ ਇੱਥੋਂ ਲੈਣੀ ਨਾਲੇ ਮਾਂ ਦੇ ਪੁੱਤਾਂ ਤੋਂ ਲੈਣੀ ਹੈਗੀ।
ਮਾਂ ਹੁਣ ਤੂੰ ਵੀ ਮੈਨੂੰ ਕਹਿਣ ਲੱਗ ਗਿਆ, ਤੂੰ ਤਾਂ ਨਾ ਕਿਹਾ ਕਰਾਂ, ਹੁਣ ਮੇਰਾ ਕੀ ਕਸੂਰ ਆ, ਦੱਸ ਮੈਂ ਕੀ ਕਰਾਂ?
ਤੂੰ ਤਾਂ ਨਾ ਕਿਹਾ ਕਰ, ਜੇ ਸਾਡੇ ਮਗਰ ਲੱਗੇ ਤਾਂ ਮਾੜਾ ਮੋਟਾ ਕੋਈ ਪਰਮਾਤਮਾ ਭੁੱਲ ਜਾਂਦਾ ਲੈ ਜਾਂਦੀ ਤੈਨੂੰ, ਪਰ ਮੈਂ ਕੀ ਕਰਾਉਣਾ, ਰਹੋ ਆਪਦੇ ਘਰ ਚ ਜਿਵੇਂ ਰਹਿਣਾ।
ਨਾ। ਲੈ ਜਾ।
ਕਰ ਲੋ ਭਲਾ ਇਹਨਾਂ ਦਾ, ਮੈਂ ਕੀ ਕਰਾਉਣਾ, ਰੱਖ ਪਈ ਇਹਨੂੰ ਹੀ ਇੱਥੇ। ਇਹਦੇ ਪਿੱਛੇ ਤਾਂ ਮੈਂ ਜਵਾਕਾਂ ਤੋਂ ਬੋਲ ਬੋਲਣਾ ਲੈਣੀ ਆਪਦਿਆਂ ਤੋਂ ਹੈ, ਥੱਬਾ ਰੁਪਈਆਂ ਦਾ ਚੱਕ ਕੇ ਇਹਦੇ ਤੇ ਲਾਤਾ ਤੇ ਹੁਣ ਝਾਕਦੀ ਐ ਕਿ ਜੋ ਦੇਣਾ ਲੈਣਾ ਲਾਉਣਾ ਹੋਵੇ ਜਵਾਕ ਵੀ ਕਹਿ ਨੇ ਮਾਂ ਅੱਜ ਅਸੀਂ ਨੌਕਰੀਆਂ ਤੇ ਲੱਗੇ ਹੁੰਦੇ ਜੇ ਦੋ ਰੁਪਏ ਉੱਧਰ ਦਿੱਤੇ ਹੁੰਦੇ।
ਨਹੀਂ ਲਾ ਤਾ।
ਪਤਾ ਹੈ ਤੇਰਾ ਲਾਵਾ ਲੂਤ ਦਾ, ਪਤਾ ਹੈ ਲਾਵਾ ਲੂਤ ਦਾ।
ਫਿਰਦੀ ਰਹਿ, ਖਾ ਲੱਤਾਂ ਹੁਣ ਇਹਨਾਂ ਦੀਆਂ ਤੂੰ ਵੀ।
ਜਦੋਂ ਆਊ ਕੜੇ ਚ ਆਏ ਆਜੂ ਲੜਨ, ਜਦੋਂ ਆਊ ਲੜਨ ਆਜੂਗੀ। ਇਹਨੂੰ ਤੂੰ ਆਂਦੀ ਨੀ ਵੀ ਤੂੰ ਲੜਨਾ ਨਹੀਂ, ਜਲੂਸ ਕੱਢਣਾ ਨਹੀਂ। ਬੇਸ਼ੱਕ ਨਾ ਸਾਡੇ ਘਰੇ ਆਇਆ ਕਰੇ, ਤੇ ਤੇਰੀ ਮਾਂ ਨੂੰ ਕਹਿ ਦੇ ਤੂੰ ਮੁੜ ਕੇ ਮੇਰੇ ਘਰੇ ਬੜੇ ਵੀ ਨਾ, ਜੇ ਦਿਲ ਚੜੀ ਮੈਂ ਲੱਤਾਂ ਤੋੜ ਦੂੰ ਇਹਦੀ।
ਮੰਮੀ, ਉਹ ਲੜਨ ਨਹੀਂ ਆਈ ਸੀ, ਉਹ ਲੜਨ ਨਹੀਂ ਆਈ ਸੀ, ਉਹ ਤਾਂ ਬਸ ਦੱਸ ਪਾਉਣ ਆਈ ਸੀਗੀ। ਹੁਣ ਆਪਦੇ ਧੀਆਂ ਪੁੱਤ ਲਈ ਮਾਂ ਪਿਓ ਕੁਛ ਤਾਂ ਕਰਦਾ ਹੀ ਆ, ਜੋ ਉਹਨੂੰ ਠੀਕ ਲੱਗਦਾ ਉਹ ਕਰੀ ਜਾਂਦੀ ਆ।
ਜਾ ਫਿਰ ਵਗ ਜਾ, ਖੜੀ ਹੋ ਜਾ, ਚੱਲ ਉਹਦੇ ਨਾਲ ਹੀ ਵਗ ਜਾ, ਜਾ ਉੱਡ ਜਾ, ਖੜੀ ਹੋ ਜਾ। ਆ ਗਈਆਂ ਇੱਥੇ ਮਾਵਾਂ ਧੀਆਂ। ਪਹਿਲਾਂ ਇਹਨੇ ਮੱਤਾਂ ਦਿੱਤੀਆਂ ਉਹਦੀ ਮਾਂ ਨੂੰ ਵੀ ਤੂੰ ਆਏ ਆਖੀ ਆਏ ਆਖੀ ਖਾਣੀ ਚੇਲਿਆਂ ਕੋਲ ਕੀ ਕੁਛ ਕਰਦੀਆਂ ਈਆਂ। ਨਾ ਮੈਂ ਚੇਲਿਆਂ ਕੋਲੇ ਅੱਜ ਜਾਵਾਂ, ਨਾ ਮੈਂ ਕੱਲ ਜਾਵਾਂ। ਤੁਰੀ ਫਿਰਦੀ ਐ ਐਵੇਂ ਹਰਲ ਹਰਲ ਕਰਦੀ, ਖੱਟਾ ਖੱਟਾ ਪਾ ਲਿਆ ਸੂਟ, ਲਾਲ ਲਾਲ ਚੱਕ ਲੈ ਝੋਲਾ, ਨਾ ਅਕਲ ਨਾ ਮੌਤ, ਕਹੇ ਜੀ ਅਕਲੈਣੀ।